ਹੈਲੋ, ਹਾਂਜੀ, ਮਨਦੀਪ ਭੰਗੂ ਵਲੌਗ ਚੈਨਲ ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਕਰਦੇ ਹਾਂ ਅੱਜ ਦਾ ਵਲੌਗ ਵੀਡੀਓ ਜਿਹੜਾ ਸ਼ੁਰੂ ਹਨਾ। ਦਿਨੇ ਤਾਂ ਹਜੇ ਵੀ ਗਰਮੀ ਆ ਬਹੁਤ ਜ਼ਿਆਦਾ, ਮੈਂ ਪੱਖਾ ਬੰਦ ਕੀਤਾ ਹੋਇਆ ਹੈ ਕਿਉਂਕਿ ਨਹੀਂ ਫਿਰ ਆਵਾਜ਼ ਆਉਂਦੀ ਹੈ ਪੱਖੇ ਤੋਂ ਬਿਨਾਂ। ਮੈਂ ਇੱਕ ਮੇਰੇ ਕੋਲ ਮੈਂ ਇੱਕ ਮੈਂ ਕੀ ਕਹਿੰਦੇ ਨੇ ਉਹਨਾਂ ਨੂੰ, ਮੈਂ ਇੱਕ ਮੇਰੇ ਕੋਲ ਹੈਗੇ ਸੀਗੇ, ਉਹ ਚਾਰਜ ਲਾਉਣ ਵਾਲੇ ਨੇ, ਬਸ ਮੈਂ ਉਹ ਕੋਲ ਕਰ ਲਈ, ਮੈਂ ਕਿਹਾ ਚਲੋ ਚਾਰਜ ਮੈਂ ਫੇਰ ਲਾਉਂਗੀ, ਹੁਣ ਮੈਂ ਵੀਡੀਓ ਬਣਾ ਲੈਂਦੀ ਹਾਂ। ਠੀਕ ਹੈ ਜੀ। ਤੇ ਆਹ ਦੁਪੱਟਾ, ਆਹ ਜਿਹੜਾ ਦੁਪੱਟਾ ਹੈ, ਆਹ ਮੈਂ ਦੁਪੱਟਾ ਸੂਟ ਦੇ ਵਿੱਚੋਂ ਕੱਢ ਕੇ ਲਿਆ, ਮਸਲੀਨ ਤੇ ਸੂਟ ਦੇ ਵਿੱਚੋਂ ਨਾ ਦੁਪੱਟਾ ਕੱਢ ਕੇ ਲੈਤਾ ਮੈਂ। ਮੇਰਾ ਦੁਪੱਟਾ ਪਤਾ ਨਹੀਂ ਮੈਨੂੰ ਇਹ ਹੋ ਗਿਆ, ਮੈਂ ਕਿਹਾ ਹਰਮਨ ਹੁਣ ਗਿਆ ਹੋਇਆ ਬਾਹਰੇ, ਨਹੀਂ ਫਿਰ ਵਿੱਚੋਂ ਆਪਦਾ ਫੋਨ ਚਲਾ ਕੇ ਬਹਿ ਜਾਂਦਾ, ਆਵਾਜ਼ਾਂ ਜੀਆਂ ਆਈ ਜਾਂਦੀਆਂ ਨੇ, ਕਦੇ ਟੀਵੀ ਕਦੇ ਫੋਨ, ਤਾਂ ਕਰਕੇ ਮੈਂ ਕਿਹਾ ਚਲੋ ਆਹੀ ਦੁਪੱਟਾ ਲੈ ਲੈਂਦੇ ਹਾਂ, ਫਿਰ ਆਪਾਂ ਵਾਪਸ ਤੈਅ ਕਰਕੇ ਇਹ ਸੂਟ 'ਚ ਪਾ ਦਾਂਗੇ। ਠੀਕ ਹੈ ਜੀ, ਪੰਜ ਦਸ ਮਿੰਟ ਦੀ ਗੱਲ ਆ। ਭਾਈਆਂ ਦੇ YouTube ਦਾ ਭੈਣ ਭਾਈ ਸਪੋਰਟ ਨਾਲ ਚੱਲ ਰਿਹਾ, ਕੱਪੜਿਆਂ ਦਾ ਵੀ ਭੈਣਾਂ ਦੀ ਸਪੋਰਟ ਨਾਲ ਚੱਲ ਰਿਹਾ ਹੈ। ਤੇ ਜੀ ਮੈਂ ਇਹ ਕਹਿਣਾ ਚਾਹੁੰਦੀ ਸੀਗੀ ਵੀ ਮੇਰੀਆਂ ਭੈਣਾਂ ਪੂਰੀ ਦੱਬ ਕੇ ਐਨ ਚੰਗੀ ਤਰ੍ਹਾਂ ਸਪੋਰਟ ਦਿਓ ਜੀ, ਆਪਣੇ ਤੋਂ ਸੂਟ ਸੇਲ ਜ਼ਰੂਰ, ਆਪਣੇ ਤੋਂ ਸੂਟ ਬਾਈ ਕਰਵਾਇਆ ਕਰੋ, ਇੱਕ ਇੱਕ ਸੂਟ ਕਰਵਾ ਕੇ ਦੇਖ ਲਓ ਮੇਰੀ ਸਾਰੀਆਂ ਭੈਣਾਂ ਹਨਾ। ਫਿਰ ਆਪਾਂ ਨੂੰ ਨਾ ਇਹ ਲੱਗਦਾ ਵੀ ਜਦੋਂ ਇੱਕ ਇੱਕ ਸੂਟ ਆਪਾਂ ਮੰਗਵਾਵਾਂਗੇ ਵਧੀਆ ਨਿਕਲੇ ਤੁਹਾਨੂੰ, ਫਿਰ ਅੱਗੇ ਤੋਂ ਹੋਰ ਸੂਟ ਮੰਗਵਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਘੱਟ ਰੇਂਜ ਵਾਲਾ ਸੂਟ ਮੰਗਵਾ ਕੇ ਦੇਖ ਲਓ ਤੁਸੀਂ ਸਾਰੀਆਂ ਭੈਣਾਂ ਇੱਕ ਇੱਕ, ਫਿਰ ਉਦੋਂ ਬਾਅਦ ਦੇ ਵਿੱਚ ਜੇ ਤੁਹਾਨੂੰ ਵਧੀਆ ਲੱਗਿਆ ਵੀ ਫੈਬਰਿਕ ਕੱਪੜਾ ਵਧੀਆ ਹੈਗਾ, ਸੂਟ ਹਨਾ ਵਧੀਆ ਨੇਗੇ, ਤਾਂ ਅੱਗੇ ਤੋਂ ਬਾਈ ਕਰਵਾ ਲਿਆ ਕਰਿਓ ਸੂਟ। ਠੀਕ ਹੈ ਜੀ। ਤੇ ਆਪਾਂ ਹੁਣ ਇਹਨਾਂ ਦੀਆਂ ਕਰਦੇ ਹਾਂ ਤੈਹਾਂ, ਕਿਉਂਕਿ ਸਪੋਰਟ ਜ਼ਰੂਰੀ ਹੁੰਦੀ ਹੈ ਸਾਰੀਆਂ ਭੈਣਾਂ ਦੀ। ਠੀਕ ਹੈ, ਧੰਨਵਾਦ ਮੇਰੇ ਭੈਣ ਭਰਾਵਾਂ ਦਾ ਜਿਹੜਾ YouTube channel ਨੂੰ ਬਹੁਤ ਸਪੋਰਟ ਦੇ ਰਹੇ ਨੇ ਤੇ ਆਪਣੇ ਜਿਹੜੇ ਸੂਟ ਸੇਲ ਦਾ ਕੰਮ ਆ ਇਹਨਾਂ ਨੂੰ ਬਹੁਤ ਸਪੋਰਟ ਮਿਲ ਰਹੀ ਹੈ ਭੈਣਾਂ ਦੀ। ਠੀਕ ਹੈ ਜੀ। ਤੇ ਆਪਣੀ Instagram ਤੇ ਆਈਡੀ ਹੈਗੀ ਆ ਨਾਨਕ ਹਾਊਸ ਕਲੋਥ, ਉੱਤੇ ਜਾ ਕੇ ਵੀ ਤੁਸੀਂ ਪਲੀਜ਼ ਫੋਲੋ ਕਰਿਓ ਆਈਡੀ ਨੂੰ। ਤੇ ਇਹਦੇ ਵਿੱਚੋਂ ਆਪਾਂ ਮੈਂ ਚੁੰਨੀ ਚੱਕੀ ਹਨਾ, ਮੈਂ ਤੁਹਾਨੂੰ ਬਾਅਦ 'ਚ ਰੱਖਦੀ ਹਾਂ। ਇਹ ਹੈਗੇ ਨੇ ਸਿਮਰ ਦੇ, ਆਹ ਸੌਰੀ ਸਿਮਰ ਦੇ ਨਹੀਂ, ਮਸਲੀਨ ਦੇ ਸੂਟ ਨੇ। ਇਹ ਬਹੁਤ ਸੋਹਣੇ ਸੂਟ ਨੇ, ਮੁਲਾਇਮ ਜਿਹਾ ਕੱਪੜਾ, ਆਰੀ ਵਰਕ ਕੀਤਾ ਹੋਇਆ ਉੱਪਰ ਆ ਦੇਖੋ। ਤੇ ਦੁਪੱਟਾ ਮੈਂ ਲਈ ਬੈਠੀ ਹਾਂ, ਫਲਾਵਰਾਂ ਵਾਲਾ ਦੁਪੱਟਾ ਹੈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਪਲੇਨ ਬਾਟਮ ਇਹਨਾਂ ਨਾਲ। ਠੀਕ ਹੈ ਜੀ। ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਤੁਸੀਂ WhatsApp number ਤੇ ਜਾ ਕੇ ਪੁੱਛ ਲਿਓ। ਠੀਕ ਹੈ। ਤੇ ਇੱਕ ਕਲਰ ਇਹਦੇ ਵਿੱਚ ਆ ਗਿਆ, ਚਾਰ ਕਲਰ ਸੀਗੇ ਪਹਿਲਾਂ ਵਾਲੇ ਸੂਟ ਆਪਣੇ ਸੇਲ ਹੋ ਚੁੱਕੇ ਨੇ ਤੇ ਹੁਣ ਆਪਾਂ ਦੁਬਾਰਾ ਸਟੱਫ ਲਿਆਂਦਾ ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਸੀਗੀ, ਕਿਉਂਕਿ ਹਜੇ ਤਾਂ ਗਰਮੀ ਦੇਖੋ, ਦਿਨੇ ਤਾਂ ਗਰਮੀ ਜਿਹੀ ਹੁੰਦੀ ਆ, ਸਵੇਰ ਸ਼ਾਮ ਦੀ ਥੋੜ੍ਹੀ ਠੰਡ ਹੋਣ ਲੱਗੀ ਆ। ਠੀਕ ਹੈ ਜੀ। ਤੇ ਆਹ ਆਪਣੀ ਕਾਪੀ ਹਿਸਾਬ ਕਿਤਾਬ ਵਾਲੀ, ਸਕੂਲ ਵਾਲੀ ਕਾਪੀ ਲਾ ਰੱਖੀ ਮੈਂ ਹਰਮਨ ਦੀ ਹਿਸਾਬ ਕਿਤਾਬ ਵਾਲੀ। ਟਾਈਮ ਹੁਣ ਹੋ ਚੁੱਕਿਆ ਜੀ, ਟਾਈਮ ਹੋ ਗਿਆ ਮੈਨੂੰ ਲੱਗਦਾ, ਟਾਈਮ ਦੇਖ ਦੇਖਿਆ ਹੀ ਨਹੀਂ ਮੈਂ ਟਾਈਮ ਕੀ ਹੋਇਆ, ਢਾਈ ਤਿੰਨ ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ। ਹਾਂ, ਇਹ ਢਾਈ ਤਿੰਨ ਤਾਂ ਵੱਜ ਚੁੱਕੇ ਹੋਣਗੇ ਕਿਉਂਕਿ ਜਿਹੜੇ ਕਸਟਮਰ ਆਏ ਸੀਗੇ ਬਹੁਤ ਟਾਈਮ ਲੱਗ ਗਿਆ ਸੂਟ ਦਿਖਾਉਣ ਨੂੰ ਹਨਾ। ਆਪਾਂ ਨੂੰ ਹੁੰਦਾ ਵੀ ਆਹ ਵੀ ਦੇਖ ਲਈਏ, ਆਹ ਵੀ ਦੇਖ ਲਈਏ, ਤੇ ਉਹਨਾਂ ਨੇ ਤਿੰਨ ਚਾਰ ਸੂਟ ਆ ਜਿਹੜੇ ਆਪਾਂ ਤੋਂ ਬਾਈ ਕਰੇ ਨੇ। ਠੀਕ ਆ ਜੀ। ਤੇ ਆਪਾਂ ਹੁਣ ਜਿਹੜੇ ਬਾਕੀ ਨੇ ਇਹਨਾਂ ਦੀਆਂ ਤਹਿਆਂ ਕਰਦੇ ਹਾਂ। ਠੀਕ ਆ, ਤਹਿਆਂ ਕਰਨੀਆਂ ਕਿਹੜਾ ਸੌਖੀਆਂ ਨੇ, ਮੋਢੇ ਦੁਖਣ ਲੱਗ ਜਾਂਦੇ ਨੇ।
ਇਹ ਤਾਂ ਸੀ ਇਹ ਹੈਗਾ ਜੀ ਕਰੇਬ ਦੇ ਵਿੱਚ ਵਰਕ ਆ ਜਿਹੜਾ ਬਹੁਤ ਸੋਹਣਾ ਹੋਇਆ ਹੈ, ਗੋਲਡਨ ਜਿਹਾ ਕਲਰ ਹੈ, ਇਹ ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਵਿਦ ਦੁਪੱਟਾ, ਚਨੂਨ ਦਾ ਇਹਦੇ ਨਾਲ ਦੁਪੱਟਾ ਹੈ। ਦੁਪੱਟੇ ਦੇ ਦੋ ਸਾਈਡ ਤੇ ਵਰਕ ਹੋਇਆ ਹੈ ਤੇ ਪੱਲਿਆਂ ਤੇ ਪੀਕੋ ਹੋਈ ਹੋਈ ਹੈ ਨਾਲ ਦੁਪੱਟੇ ਤੇ। ਇਹਦਾ ਪ੍ਰਾਈਸ ਹੈਗਾ ਜੀ, ਕਰੇਬ ਦੇ ਵਿੱਚ ਕੱਪੜਾ, ਸਾਢੇ ਤੇਰਾਂ ਸੌ ਰੁਪਏ। ਬਹੁਤ ਸੋਹਣਾ ਸੂਟ ਆ, ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ, ਕਰੇਬ ਦਾ ਸੂਟ ਆ, ਵਰਕ ਹੋਇਆ ਹੋਇਆ ਤੇ ਸਾਢੇ ਤੇਰਾਂ ਸੌ ਰੁਪਇਆ ਵਿਦ ਸ਼ਿਪਿੰਗ। ਇਹਦੇ ਨਾਲ ਦੇ ਹੋਰ ਕਲਰ ਹੈਗੇ ਨੇ ਜੀ। ਇਹਦੇ ਨਾਲ ਦਾ ਦੁਪੱਟਾ ਵਿੱਚ ਹੀ ਆ, ਆਹ ਦੇਖੋ, ਇਹ ਹੈਗਾ ਜੀ ਪਰਪਲ ਕਲਰ। ਆ ਦੇਖੋ ਪਰਪਲ ਕਲਰ, ਬਹੁਤ ਸੋਹਣਾ ਸੂਟ ਹੈ ਇਹ ਵੀ। ਸੇਮ ਹੈ ਕਲਰਾਂ ਦਾ, ਡਿਫਰੈਂਟ ਆ ਬਸ ਇਹਨਾਂ ਦੇ ਵਿੱਚ ਕਲਰ, ਹਾਂ ਵਰਕ ਸੇਮ ਹੈਗਾ। ਕਰੇਬ ਦਾ ਸੂਟ ਆ ਤੇ ਵਿਦ ਦੁਪੱਟਾ, ਦੁਪੱਟਾ ਬਹੁਤ ਸੋਹਣਾ ਹੈ ਨਾਲ ਇਹਨਾਂ ਦੇ। ਆ ਦੇਖੋ ਜੀ, ਢਾਈ ਢਾਈ ਮੀਟਰ ਕੱਟ ਦੁਪੱਟਾ, ਚਨੂਨ ਦੇ ਦੁਪੱਟੇ ਨੇ ਤੇ ਦੋ ਸਾਈਡ ਤੇ ਵਰਕ ਹੋਇਆ ਹੋਇਆ ਹੈ, ਪੱਲਿਆਂ ਲੜਾਂ ਤੇ, ਮਤਲਬ ਇਹਨਾਂ ਤੇ ਪੱਲਿਆਂ ਤੇ ਲੈਸ ਲੱਗੀ ਹੋਈ ਹੈ। ਠੀਕ ਹੈ ਜੀ। ਇਹਦਾ ਪ੍ਰਾਈਸ ਵੀ ਹੈਗਾ ਸਾਢੇ ਤੇਰਾਂ ਸੌ ਰੁਪਇਆ ਵਿਦ ਸ਼ਿਪਿੰਗ ਲਾ ਕੇ ਸਾਢੇ ਤੇਰਾਂ ਤੇਰਾਂ ਸੌ ਰੁਪਇਆ ਜੀ ਕਰੇਬ ਵਾਲੇ ਸੂਟਾਂ ਦਾ। ਦਿਖਾਉਣੇ ਵਧੀਆ ਲੱਗਦੇ ਨੇ, ਬਟ ਜਿਹੜੀਆਂ ਤਹਿਆਂ ਨੇ ਬਹੁਤ ਔਖਾ ਲੱਗਦਾ ਤਹਿਆਂ ਕਰਨ ਦਾ ਕੰਮ। ਤੇ ਅੱਜ ਜਿਹੜੀ ਚਾਹ, ਹੁਣ ਮੈਂ ਚਾਹ ਪੀ ਕੇ ਬੈਠੀ ਸੀ, ਮੈਂ ਕਿਹਾ ਚਲੋ ਚਾਹ ਪੀ ਕੇ ਨਾ ਫਿਰ ਇਹਨਾਂ ਦੀ ਤਹਿਆਂ ਕਰੂੰਗੀ, ਹਨਾ। ਅੱਜ ਮੈਂ ਸਵੇਰ ਦੀ ਨੇ ਚਾਹ ਸਿਰਫ ਦੋ ਵਾਰ ਪੀਤੀ, ਇੱਕ ਸਵੇਰੇ ਪੀਤੀ ਸੀ ਜਦੋਂ ਉੱਠੀ ਸੀ ਸਾਢੇ ਕੁ ਪੰਜ ਵਜੇ ਤੇ ਇੱਕ ਹੁਣ ਪੀਤੀ ਆ। ਨਹੀਂ ਅੱਗੇ ਤਾਂ ਮੈਂ ਚਾਹ ਹੁਣ ਨੂੰ ਸਵੇਰ ਤੋਂ ਲੈ ਕੇ ਪੰਜ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨਾ, ਘੱਟੋ ਘੱਟ ਚਾਰ ਪੰਜ ਵਜੇ ਤੱਕ ਮੇਰੀ ਚਾਹ ਹੁੰਦੀ, ਚਾਰ ਪੰਜ ਵਾਰੀ ਮੇਰੀ ਚਾਹ ਹੁੰਦੀ ਆ, ਹਨਾ। ਪਰ ਅੱਜ ਮੈਂ ਸਿਰਫ ਦੋ ਵਾਰ ਚਾਹ ਪੀਤੀ ਆ। ਤੇ ਮੈਂ ਦੱਸਣਾ ਭੁੱਲ ਗਈ ਸੀ, ਇਹਦੀਆਂ ਬਾਹਾਂ ਤੇ ਵੀ ਵਰਕ ਕਰਿਆ ਹੋਇਆ। ਦੇਖੋ ਬਾਹਾਂ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਤਹਿਆਂ ਦਾ ਜਿਹੜਾ ਕੰਮ ਆ ਨਾ, ਪੁੱਛੋ ਨਾ ਬਸ। ਕੱਪੜਾ ਬਹੁਤ ਸੋਹਣਾ ਜੀ, ਬਹੁਤ ਜ਼ਿਆਦਾ ਹੀ। ਇੱਕ ਤਾਂ ਐਵੇਂ ਹੁੰਦਾ ਵੀ ਕਰੇਬ ਹਨਾ, ਆਪਾਂ ਨੂੰ ਪਤਾ ਹੀ ਹੈ ਕੱਪੜਾ ਜਿਹੜਾ ਹੁੰਦਾ ਹੈ ਉਹਦੀਆਂ ਬਹੁਤ ਨਕਲਾਂ ਹੁੰਦੀਆਂ ਨੇ, ਬਟ ਜਿਹੜਾ ਕੱਪੜਾ ਬਹੁਤ ਸੋਹਣਾ ਕੱਪੜਾ ਜੀ ਇਹ।
ਜਿਹੜਾ ਸੂਟ ਕਸਟਮਰ ਕਹਿੰਦਾ ਉਹਨੂੰ ਦਿਖਾਉਣਾ ਵੀ ਪੈਂਦਾ ਕੱਢ ਕੇ, ਹਨਾ। ਜਦੋਂ ਆਪਣਾ ਇਹ ਕੰਮ ਆ ਜੀ, ਆਪਾਂ ਫਿਰ ਉਹਨੂੰ ਮਨਾ ਵੀ ਨਹੀਂ ਕਰ ਸਕਦੇ ਨਾ। ਇਹਦੇ ਵਿੱਚ ਇੱਕ ਕਲਰ ਸੇਮ ਆ ਸੀਗਾ, ਬਟ ਜਿਹੜਾ ਵਰਕ ਆ ਨਾ ਸੇਮ ਕਲਰ ਇੱਕ ਆ ਜੀ, ਸਰਦਾਰੀ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ ਜੀ, ਕਰੇਪ ਦੇ ਵਿੱਚ ਆ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਗਾ ਤੇ ਇਹਦੇ ਵਰਕ ਦੇ ਵਿੱਚ ਥੋੜਾ ਜਿਹਾ ਫਰਕ ਆ। ਆਹ ਦੇਖੋ, ਥੋੜਾ ਜਿਹਾ ਫਰਕ ਆ ਇਹਦੇ ਵਿੱਚ ਵਰਕ 'ਚ, ਪਰ ਸੂਟ ਬਹੁਤ ਸੋਹਣਾ ਜੀ ਇਹ ਵੀ। ਸਾਢੇ ਤੇਰਾਂ ਸੌ ਰੁਪਏ ਵੀ ਵਿਦ ਦੁਪੱਟਾ ਸ਼ਿਪਿੰਗ ਲਾ ਕੇ। ਇਹ ਚਾਕਲੇਟ ਦਾ ਸੀਗਾ, ਇਹ ਤੁਹਾਨੂੰ ਮੈਂ ਬਾਅਦ ਚ ਦਿਖਾਵਾਂਗੀ, ਕੋਈ ਗੱਲ ਨਹੀਂ, ਇਹ ਮੈਂ ਕਿਸੇ ਦਿਨ ਹੋਰ ਵੀਡੀਓ 'ਚ ਦਿਖਾਉਂਗੀ ਇਹ ਸੂਟ, ਠੀਕ ਹੈ ਜੀ। ਮੈਂ ਰੱਖਿਆ ਨਾ ਇੱਧਰ। ਅੱਜ ਮੈਂ ਜਿਹੜੀਆਂ ਤਹਿ ਕਰਨੀਆਂ ਨੇ ਉਹ ਸੂਟ ਦਿਖਾਉਂਗੀ ਤੁਹਾਨੂੰ। ਇਹ ਬਾਗ ਲਿਆਂਦੇ ਹੋਏ ਨੇ ਆਪਾਂ ਨੇ, ਬਹੁਤ ਸੋਹਣੇ ਬਾਗ ਨੇ ਲਿਆਂਦੇ, ਇਹ ਤੁਹਾਨੂੰ ਮੈਂ ਬਾਅਦ ਚ ਦਿਖਾਉਂਗੀ, ਠੀਕ ਹੈ ਨਾ। ਪਹਿਲਾਂ ਮੈਂ ਸੂਟਾਂ ਦੀ ਤਹਿ ਕਰ ਲਾਂ। ਕਿਉਂਕਿ ਫਿਰ ਹਰਮਨ ਨੇ ਟੀਵੀ ਦੇਖਣਾ ਹੁੰਦਾ ਉਰੇ ਬਹਿ ਕੇ, ਫਿਰ ਉਹਨੇ ਗਾਹ ਪਾ ਦੇਣਾ ਹੈ, ਮੰਮੀ ਤੈਂ ਗਾਹ ਪਾਇਆ ਪਿਆ ਸੂਟਾਂ ਦਾ। ਆ ਦੇਖੋ, ਇਹ ਰਾਣੀ ਸੈਡ ਕਲਰ ਆ, ਬਹੁਤ ਪਿਆਰਾ ਕਲਰ ਆ। ਆ ਦੇਖੋ, ਬਹੁਤ ਪਿਆਰਾ, ਪ੍ਰਾਈਜ਼ ਵੀ ਬਹੁਤ ਘੱਟ ਤੋਂ ਘੱਟ ਪ੍ਰਾਈਜ਼ ਨੇ ਜੀ। ਆ ਹੈਗੀ ਸ਼ਰਟ, ਵਰਕ ਹੋਇਆ ਹੋਇਆ ਬਹੁਤ ਸੋਹਣਾ, ਫਰੋਜੀ, ਲਾਈਟ ਫਰੋਜੀ ਦਾ ਵਿੱਚ ਵਰਕ ਦੇ ਪਾਇਆ ਹੋਇਆ, ਨਾਲ ਜਿਹੜੀ ਬਾਟਮ ਆ ਇਹ ਵੀ ਵਰਕ ਹੋਈ ਹੋਈ ਆ। ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਇਹਦਾ। ਆ ਸੀਗਾ, ਕਿੱਥੇ ਰਹਿ ਗਿਆ ਭਰਾਵਾ? ਆ ਦੇਖੋ ਜੀ, ਦੁਪੱਟਾ ਜਿਹੜਾ ਬਹੁਤ ਸੋਹਣਾ ਇਹਦਾ ਦੁਪੱਟਾ। ਆ ਦੇਖੋ ਜੀ, ਢਾਈ ਮੀਟਰ ਦੀ ਕੱਟ ਆ, ਫੈਂਸੀ ਦੁਪੱਟਾ, ਪਾਰਟੀ ਵੇਅਰ ਸੂਟ ਆ ਨਾ ਵਧੀਆ। ਇਹਦਾ ਪ੍ਰਾਈਸ ਹੈਗਾ ਸਾਢੇ ਪੰਦਰਾਂ ਸੌ ਰੁਪਏ ਵਿਦ ਸ਼ਿਪਿੰਗ। ਮਸਲੀਨ the bottom ਆ, ਜਿਹੜੀ ਸ਼ਰਟ ਆ ਇਹ ਹੈਗੀ ਜੀ ਔਰਗੰਜਾ ਦੇ ਵਿੱਚ, ਟੀਸੂ ਔਰਗੰਜਾ ਦੇ ਵਿੱਚ।
ਤੇ ਅਗਲਾ ਸੂਟ ਹੈਗਾ ਜੀ ਟੀਸੂ ਸੀਮਰ ਦਾ, ਬਹੁਤ ਸੋਹਣਾ ਸੂਟ ਹੈ ਵੀ। ਇੱਕ ਮਿੰਟ, ਪੁੱਠਾ ਹੋ ਹੋ ਗਿਆ ਮੇਰੇ ਤੋਂ। ਟੀਸ ਟੀਸੂ ਸੀਮਰ ਦਾ ਸੂਟ ਹੈ ਇਹ, ਬਹੁਤ ਸੋਹਣਾ ਸੂਟ ਹੈ ਵੀ। ਕਲਰ ਆ ਜਿਹੜਾ ਬਹੁਤ ਪਿਆਰਾ ਇਹਦਾ ਕਲਰ ਆ। ਮੈਂ ਨਾ ਤੁਹਾਨੂੰ ਇਹ ਸੂਟ ਲਾਈਵ ਹੋ ਕੇ ਹੀ ਦਿਖਾਉਣੇ ਸੀਗੇ, ਬਟ ਨੈਟ ਪ੍ਰੋਬਲਮ ਆ ਰਹੀ ਹੈ, ਤਾਂ ਕਰਕੇ ਨਹੀਂ ਦਿਖਾ ਸਕਦੀ ਹੈ ਨਾ। ਸੂਟ ਨੇ ਜਿਹੜੇ ਬਹੁਤ ਸੋਹਣੇ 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 ਕਲਰ ਨੇ, ਸੋਹਣੇ ਸੋਹਣੇ ਸੂਟ ਨੇ ਜੀ। ਆ ਦੇਖੋ ਜੀ, ਵਰਕ ਹੋਇਆ ਹੈ ਬਹੁਤ ਸੋਹਣਾ, ਲਾਈਟ ਜੇ ਪਿੰਕ ਨਾਲ ਇਹਦੇ ਵਿੱਚ ਤੇ ਗੋਲਡਨ ਨਾਲ। ਇਹਦੀ ਬਾਟਮ ਹੈਗੀ ਹੈ ਪਲੇਨ, ਬਹੁਤ ਸੋਹਣਾ ਸੌਫਟ ਜਿਹਾ ਕੱਪੜਾ ਪਲੇਨ ਇਹਦਾ ਬਾਟਮ ਦਾ, ਇਹ ਸਿਲਕ ਦਾ, ਉਪਾੜਾ ਸਿਲਕ ਦਾ, ਬਹੁਤ ਸੋਹਣਾ ਕੱਪੜਾ ਹੈ ਸੌਫਟ ਜਿਹਾ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਵੀ ਬਹੁਤ ਸੋਹਣਾ ਹੈਗਾ। ਆ ਦੇਖੋ ਜੀ, ਦੁਪੱਟਾ ਜਿਹੜਾ ਬਹੁਤ ਸੋਹਣਾ ਹੈਗਾ ਹਨਾ। ਆਹ ਦੇਖੋ, ਬਹੁਤ ਸੋਹਣਾ ਦੁਪੱਟਾ ਇਹਦਾ ਤੇ ਸੂਟ ਆ ਜਿਹੜਾ ਉਹ ਵੀ ਬਹੁਤ ਸੋਹਣਾ। ਕਿਸੇ ਭੈਣ ਨੇ ਬਾਈ ਕਰਨਾ ਹੋਵੇ ਤਾਂ ਜਲਦੀ ਜਲਦੀ ਕਰ ਲਿਓ, ਕਿਉਂਕਿ ਜਿਹੜੇ ਕਲਰ ਇੱਕ ਵਾਰ ਆਉਂਦੇ ਨੇ ਨਾ, ਮਤਲਬ ਵਰਕ ਹੋਇਆ ਹੁੰਦਾ, ਦੁਬਾਰੇ ਮਿਲਣਾ ਮੁਸ਼ਕਲ ਜਿਹਾ ਹੋ ਜਾਂਦਾ ਜੀ। ਤੇ ਇਹਦਾ ਪ੍ਰਾਈਸ ਵੀ ਸਾਢੇ ਪੰਦਰਾਂ ਸੌ ਰੁਪਏ ਜੀ। ਚਲੋ ਜੀ, ਬਾਕੀ ਰਹਿੰਦੇ ਸੂਟਾਂ ਦੀ ਵੀਡੀਓ ਆਪਾਂ ਫੇਰ ਬਣਾਵਾਂਗੇ, ਕਿਉਂਕਿ ਬਹੁਤ ਲੰਬੀ ਹੋ ਜੂਗੀ ਨਹੀਂ ਹਨਾ। ਅੱਜ ਆਪਾਂ ਫਿਰ ਵੀ ਕਿੰਨੇ ਸੂਟ ਦਿਖਾ ਦਿੱਤੇ ਨੇ। ਕਿਸੇ ਭੈਣ ਨੇ ਬਾਈ ਕਰਨੇ ਹੋਣ ਜਲਦੀ ਜਲਦੀ, ਪਾਰਸਲ ਹੈ ਜਿਹੜਾ ਆਪਣਾ ਸੱਤ ਦਿਨਾਂ ਦੇ ਵਿੱਚ ਪਹੁੰਚਦਾ। ਸ਼ਹਿਰ ਦੇ ਵਿੱਚ ਜਲਦੀ ਪਹੁੰਚ ਜਾਂਦਾ, ਪਿੰਡਾਂ ਦੇ ਵਿੱਚ ਸੱਤ ਦਿਨ ਲੱਗਦੇ ਨੇ, ਠੀਕ ਹੈ ਜੀ। ਹਰਮਨ ਗਿਆ ਹੋਇਆ ਧੂਰੀ, ਦੇਖੋ ਕੀ ਲੈ ਕੇ ਆਉਂਦਾ ਹੈ। ਜਦੋਂ ਨੈੱਟ ਖੜ ਜਾਂਦਾ ਨਾ, ਨੈੱਟ ਦਾ ਵੀ ਬਹੁਤ ਔਖਾ ਹੋ ਜਾਂਦਾ ਸੱਚੀ, ਕਿਉਂਕਿ ਜਿਹੜੀ ਚੀਜ਼ ਦੀ ਹੁਣ ਆਦਤ ਬਣ ਜੇ ਇਨਸਾਨ ਨੂੰ, ਫਿਰ ਉਹਦੇ ਬਿਨਾਂ ਉਹ ਨਾ ਹੋਵੇ ਨਾ, ਫਿਰ ਔਖਾ ਹੋ ਜਾਂਦਾ। ਅੱਜ ਨੈੱਟ ਬਹੁਤ ਡਾਊਨ ਚੱਲ ਰਿਹਾ, ਔਖਾ ਜਿਹਾ ਹੋਇਆ ਪਿਆ ਨੈੱਟ ਬਿਨਾਂ, ਕਿਉਂਕਿ ਇੱਕ ਤਾਂ ਮੇਰਾ ਵੀਡੀਓ ਵਲੌਗ ਨਹੀਂ ਪਿਆ ਹੈਗਾ ਨਾ, ਤਾਂ ਕਰਕੇ ਇੱਕ ਆਪਾਂ ਚਲੋ ਗੁਰਬਾਣੀ ਵਗੈਰਾ ਲਾ ਲੈਂਦੇ ਹਾਂ ਫੋਨ ਤੇ, ਟੀ ਵੀ ਤੇ, ਉਹ ਵੀ ਨਹੀਂ ਚੱਲਦੀ ਹੈਗੀ ਨੈੱਟ ਤੋਂ ਬਿਨਾਂ।
ਆ ਦੇਖੋ ਜੀ, ਵਰਕ ਹੋਇਆ ਹੈ ਬਹੁਤ ਸੋਹਣਾ ਲਾਈਟ ਜੇ ਪਿੰਕ ਨਾਲ ਇਹਦੇ ਵਿੱਚ ਤੇ ਗੋਲਡਨ ਨਾਲ। ਇਹਦੀ ਬਾਟਮ ਹੈਗੀ ਹੈ ਪਲੇਨ, ਬਹੁਤ ਸੋਹਣਾ ਸੌਫਟ ਜਿਹਾ ਕੱਪੜਾ ਪਲੇਨ ਇਹਦਾ ਬਾਟਮ ਦਾ, ਇਹ ਸਿਲਕ ਦਾ, ਉਪਾੜਾ ਸਿਲਕ ਦਾ ਬਹੁਤ ਸੋਹਣਾ ਕੱਪੜਾ ਹੈ ਸੌਫਟ ਜਿਹਾ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਵੀ ਬਹੁਤ ਸੋਹਣਾ ਹੈਗਾ। ਆ ਦੇਖੋ ਜੀ, ਦੁਪੱਟਾ ਜਿਹੜਾ ਬਹੁਤ ਸੋਹਣਾ ਹੈਗਾ ਹਨਾ। ਆਹ ਦੇਖੋ, ਬਹੁਤ ਸੋਹਣਾ ਦੁਪੱਟਾ ਇਹਦਾ ਤੇ ਸੂਟ ਆ ਜਿਹੜਾ ਉਹ ਵੀ ਬਹੁਤ ਸੋਹਣਾ। ਕਿਸੇ ਭੈਣ ਨੇ ਬਾਈ ਕਰਨਾ ਹੋਵੇ ਤਾਂ ਜਲਦੀ ਜਲਦੀ ਕਰ ਲਿਓ, ਕਿਉਂਕਿ ਜਿਹੜੇ ਕਲਰ ਇੱਕ ਵਾਰ ਆਉਂਦੇ ਨੇ ਨਾ, ਮਤਲਬ ਵਰਕ ਹੋਇਆ ਹੁੰਦਾ, ਦੁਬਾਰੇ ਮਿਲਣਾ ਮੁਸ਼ਕਲ ਜਿਹਾ ਹੋ ਜਾਂਦਾ ਜੀ। ਤੇ ਇਹਦਾ ਪ੍ਰਾਈਸ ਵੀ ਸਾਢੇ ਪੰਦਰਾਂ ਸੌ ਰੁਪਏ ਜੀ ਵਿਦ ਸ਼ਿਪਿੰਗ ਲਾ ਕੇ। ਉਹ ਵਿੱਚ ਸਾਡਾ ਡੌਗੀ ਘਰਾੜੇ ਅੱਡਣੇ ਮਾਰਦਾ। ਓਏ ਹਟ ਜਾ ਤੂੰ।